ਸਤਿ ਸ੍ਰੀ ਅਕਾਲ ਜੀ। ਪੰਜਾਬ ਦੀ ਜਵਾਨੀ ਨੂੰ ਨਸ਼ੇੜੀ ਟੀਕੇ ਲਾਉਣ ਵਾਲੇ ਇੱਥੋਂ ਤੱਕ ਬਹੁਤ ਗੱਲਾਂ ਕਹੀਆਂ ਗਈਆਂ, ਪਰ ਅੱਜ ਤੁਸੀਂ ਦੇਖੋ ਨੌਜਵਾਨਾਂ ਦੇ ਜਜ਼ਬੇ ਨੂੰ ਸਲਾਮ ਹੈ। ਉਹਨਾਂ ਭਰਾਵਾਂ ਲਈ ਇੱਕ ਸ਼ੇਅਰ ਜ਼ਰੂਰ ਕਰਿਓ, ਉਹਨਾਂ ਦਾ ਹੌਸਲਾ ਵਧਾਇਓ ਜਿਹੜੇ ਹੜ੍ਹਾਂ 'ਚ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਕਰ ਰਹੇ ਆ, ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਹਰ ਇੱਕ ਥਾਂ ਜਿੱਥੇ ਕਿਸੇ ਨੂੰ ਕੁਝ ਚਾਹੀਦਾ ਉੱਥੇ ਪਹੁੰਚ ਰਹੇ ਆ। ਇਹ ਵੀ ਇੱਕ ਰੂਪ ਹੈ। ਸਾਰੇ ਤਾਂ ਚਲੋ ਇੱਕ ਨਹੀਂ ਹੁੰਦੇ ਹਨਾ, ਵਿੱਚ ਚਲੋ ਜਿਹੜੇ ਭਰਾਵਾਂ ਨੂੰ ਕੋਈ ਇਹੋ ਜਿਹਾ ਰੋਗ ਲੱਗ ਗਿਆ ਆਪਾਂ ਕਹਿ ਸਕਦੇ ਹਾਂ, ਪਰ ਪੰਜਾਬ ਦੀ ਆ ਵੀ ਇੱਕ ਜਵਾਨੀ ਹੈ। ਇਹਦੇ ਲਈ ਤੁਹਾਡਾ ਲਾਇਕ, ਸ਼ੇਅਰ, ਕਮੈਂਟ ਜ਼ਰੂਰ।
ਹੁੰਦੀਆਂ ਚੰਗੇ ਵੀ ਨੇ ਲੋਕ ਬੜੇ, ਧੰਨਵਾਦ ਉਹਨਾਂ ਵੀਰਾਂ ਦਾ ਜੋ ਔਖੇ ਟਾਈਮ 'ਚ ਨਾਲ ਖੜੇ। ਪੰਜੇ ਉਂਗਲਾਂ ਇੱਕ ਨਹੀਂ ਹੁੰਦੀਆਂ, ਚੰਗੇ ਵੀ ਨੇ ਲੋਕ ਬੜੇ, ਧੰਨਵਾਦ ਉਹਨਾਂ ਵੀਰਾਂ ਦਾ ਜੋ ਔਖੇ ਟਾਈਮ 'ਚ ਨਾਲ ਖੜੇ। ਕਹਿ ਨਸ਼ੇੜੀ ਮਾਰੇ ਤਾਨੇ, ਅੰਦਰੋਂ ਮਾੜੀਆਂ ਸੋਚਾਂ ਸੀ। ਆ ਦੇਖ ਜਵਾਨੀ ਜਜ਼ਬੇ ਦੇ ਨਾਲ ਸੇਵਾ ਕਰਦੀ ਲੋਕਾਂ ਦੀ। ਆ ਦੇਖ ਜਵਾਨੀ ਜਜ਼ਬੇ ਦੇ ਨਾਲ ਸੇਵਾ ਕਰਦੇ ਲੋਕਾਂ ਦੀ। ਹੋ ਲੀਡਰ ਕੱਲੇ ਬਿਆਨ ਨੇ ਦਿੰਦੇ, ਬਾਂਹ ਕਿਸੇ ਦੀ ਫੜਦੇ ਨੀ। ਦੇਖ ਟਰੈਕਟਰ ਵੱਡੇ ਵੱਡੇ ਪਾਣੀ ਦੇ ਵਿੱਚ ਖੜਦੇ ਨੀ। ਲੀਡਰ ਕੱਲੇ ਬਿਆਨ ਦਿੰਦਾ, ਬਾਂਹ ਕਿਸੇ ਦੀ ਫੜਦੇ ਨੀ। ਆ ਦੇਖ ਟਰੈਕਟਰ ਵੱਡੇ ਵੱਡੇ ਪਾਣੀ ਦੇ ਵਿੱਚ ਖੜਦੇ ਨੀ। ਕਦੇ ਖਤਮ ਨਹੀਂ ਹੁੰਦੇ ਇਹ ਸੱਚੇ ਰੱਬ ਦੀਆਂ ਓਟਾਂ ਜੀ। ਦੇਖ ਜਵਾਨੀ ਜਜ਼ਬੇ ਦੇ ਨਾਲ ਸੇਵਾ ਕਰਦੀ ਲੋਕਾਂ ਦੀ। ਦੇਖ ਜਵਾਨੀ ਜਜ਼ਬੇ ਦੇ ਨਾਲ ਸੇਵਾ ਕਰਦੀ ਲੋਕਾਂ ਦੀ। ਧੋ ਦੇਣੇ ਕਲੰਕ ਜਿਨ੍ਹਾਂ ਨੇ ਸਾਡੇ ਮੱਥੇ ਲਾਏ ਨੇ। ਦੇਖ ਲੋ ਕੋਨੇ ਮੋਨੇ ਅੱਜ ਬਈ ਸਭ ਤੋਂ ਅੱਗੇ ਆਏ ਨੇ।
ਧੋ ਦੇਣੇ ਐ ਕਲੰਕ ਜਿੰਨੇ ਵੀ ਸਾਡੇ ਮੱਥੇ ਲਾਏ ਨੇ। ਦੇਖ ਲੋ ਅੱਜ ਫਿਰ ਕੋਨੇ ਮੋਨੇ ਓਏ ਸਭ ਤੋਂ ਅੱਗੇ ਆਏ ਨੇ। ਕਾਲੇ ਮੋੜ ਦੀ ਕਲਮ ਹਮੇਸ਼ਾ ਸੱਚ ਦੀਆਂ ਕਰੇ ਸਪੋਰਟਾਂ ਬਈ। ਦੇਖ ਜਵਾਨੀ ਜਜ਼ਬੇ ਦੇ ਨਾਲ ਸੇਵਾ ਕਰਦੀ ਲੋਕਾਂ ਦੀ। ਦੇਖ ਜਵਾਨੀ ਜਜ਼ਬੇ ਦੇ ਨਾਲ ਸੇਵਾ ਕਰਦੀ ਲੋਕਾਂ ਦੀ।
ਸੋ ਜਿਹੜੀ ਜਵਾਨੀ ਨੂੰ ਨਸ਼ੇੜੀ ਕਹਿੰਦੇ ਹੁੰਦੇ ਸੀ, ਚਲੋ ਮੈਂ ਇਹ ਨਹੀਂ ਕਹਿੰਦਾ ਪੰਜੇ ਉਂਗਲਾਂ ਇੱਕ ਨਹੀਂ ਹੁੰਦੀਆਂ। ਆਹ ਪੰਜਾਬ ਦੇ ਉਹੀ ਨੌਜਵਾਨ ਆ ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਜਿੱਥੇ ਵੀ ਇਹਨਾਂ ਨੂੰ ਪਤਾ ਲੱਗਦਾ ਕੋਈ ਭੁੱਖਾ ਹੈ, ਕੋਈ ਕਿਸੇ ਚੀਜ਼ ਦੀ ਲੋੜ ਆ, ਉੱਥੇ ਪਹੁੰਚਦੇ ਆ। ਦਿਨ ਰਾਤ ਇੱਕ ਕੀਤੀ ਹੋਈ ਹੈ। ਇਹ ਵੀ ਇੱਕ ਪੰਜਾਬ ਹੈ। ਸ਼ੇਅਰ ਕਰਿਓ ਇਹਨਾਂ ਨੌਜਵਾਨਾਂ ਲਈ, ਸਲੂਟ ਹੈ ਦਿਲੋਂ। ਜਿਵੇਂ ਵੀਰ ਜਸ ਬਾਜਵਾ ਤੇ ਇੱਕ ਸਾਡਾ ਦੂਜਾ ਭਰਾ ਹੈ ਅਨਮੋਲ, ਮੈਨੂੰ ਪੂਰਾ ਨਾਂ ਭੁੱਲ ਗਿਆ ਭਰਾ ਦਾ, ਤੇ ਉਹਨਾਂ ਨੇ ਬਹੁਤ ਸੇਵਾ ਕਰ ਰਹੇ ਆ। ਹੋਰ ਵੀ ਨੌਜਵਾਨ ਆ ਜਿੰਨੇ ਵੀ ਸੇਵਾ ਕਰ ਰਹੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਹੈ।